ਸਤਿ ਸ਼੍ਰੀ ਅਕਾਲ ਜੀ। ਮੰਮੀ, ਮੇਰਾ ਪਨੀਰ ਦੇ ਪਕੌੜੇ ਖਾਣ ਨੂੰ ਜੀ ਕਰਨ ਡਿਆ ਆ, ਤੁਸੀਂ ਚਾਹ ਦੇ ਨਾਲ ਬਣਵਾ ਦਿਓ ਨਾ ਪਲੀਜ਼। ਹਰਲੀਨ ਆਪਣੀ ਮੰਮੀ ਨੂੰ ਬੋਲੀ। ਲੈ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ ਮੇਰੀ ਲਾਡੋ, ਹੁਣੇ ਤੇਰੀ ਭਾਬੀ ਨੂੰ ਕਹਿ ਕੇ ਬਣਵਾਉਂਦੀ ਆ, ਤੂੰ ਉਦੋਂ ਤੱਕ ਲੱਡੂ ਖਾ ਲਾ, ਦੁੱਧ ਪੀ ਲਾ। ਕਹਿੰਦੇ ਹੋਏ ਹਰਜਿੰਦਰ ਕੌਰ ਰਸੋਈ ਵੱਲ ਚੱਲ ਪਈ। ਰਸੋਈ ਵਿੱਚ ਪਹੁੰਚੀ ਤਾਂ ਵੇਖਿਆ ਹਜੇ ਪਰਮਿੰਦਰ ਰਸੋਈ ਵਿੱਚ ਨਹੀਂ ਆਈ। ਉਹ ਤੁਰੰਤ ਉਹਦੇ ਕਮਰੇ ਵਿੱਚ ਪਹੁੰਚ ਗਈ। ਪਰਮਿੰਦਰ, ਕੀ ਗੱਲ ਆ, ਕੀ ਅੱਜ ਚਾਹ ਨਾਸ਼ਤਾ ਨਹੀਂ ਮਿਲੂਗਾ? ਮੰਮੀ ਜੀ, ਬਸ ਹੁਣੇ ਆਉਂਦੀ ਆ। ਉਹ ਕੀ ਆ ਨਾ, ਉਹ ਬੋਲਣ ਹੀ ਵਾਲੀ ਸੀ ਕਿ ਉਹਦੀ ਗੱਲ ਵਿੱਚੋਂ ਹੀ ਕੱਟਦੇ ਹੋਏ ਹਰਜਿੰਦਰ ਕੌਰ ਬੋਲਣ ਲੱਗੀ। ਐਵੇਂ ਕਰੀਂ, ਅੱਜ ਪਨੀਰ ਦੇ ਪਕੌੜੇ ਤੇ ਇਮਲੀ ਦੀ ਚਟਨੀ ਬਣਾ ਦੇਈਂ, ਹਰਲੀਨ ਦਾ ਬੜਾ ਜੀ ਕਰਨ ਡਿਆ ਆ। ਕਹਿੰਦੇ ਹੋਏ ਪਰਮਿੰਦਰ ਦੀ ਗੱਲ ਬਿਨਾਂ ਸੁਣੇ ਹੀ ਉਹ ਵਾਪਸ ਚਲੀ ਗਈ। ਕੋਲ ਹੀ ਲੇਟੀ ਸੀਰਤ ਚਾਰ ਸਾਲ ਦੀ ਬੋਲੀ, ਮੰਮੀ ਤੁਸੀਂ ਮੈਨੂੰ ਛੱਡ ਕੇ ਨਾ ਜਾਇਓ, ਮੈਨੂੰ ਡਰ ਲੱਗ ਰਿਹਾ ਆ। ਪੁੱਤ, ਮੰਮੀ ਹੁਣੇ ਤੁਹਾਡੇ ਲਈ ਦੁੱਧ ਬਣਾ ਕੇ ਲਿਆਉਂਦੀ ਆ, ਫਿਰ ਮੈਂ ਇੱਥੇ ਬਹਿ ਜਾਊਂਗੀ। ਨਹੀਂ ਮੰਮੀ, ਤੁਸੀਂ ਨਾ ਜਾਓ। ਸੀਰਤ ਰਾਤ ਤਾਂ ਠੀਕ ਸੀ, ਪਰ ਸਵੇਰੇ ਉਹਨੂੰ ਬੁਖਾਰ ਹੋ ਗਿਆ ਸੀ। ਜਦੋਂ ਪਰਮਿੰਦਰ ਉਹਨੂੰ ਸਕੂਲ ਦੇ ਲਈ ਜਗਾਉਣ ਲੱਗੀ ਤਾਂ ਪਤਾ ਲੱਗਿਆ ਉਹਦਾ ਘਰ ਵਾਲਾ ਕੀਰਤ ਦੋ ਦਿਨ ਦੇ ਲਈ ਸ਼ਹਿਰ ਤੋਂ ਬਾਹਰ ਟੂਰ ਤੇ ਗਿਆ ਹੋਇਆ ਸੀ। ਇਸ ਲਈ ਉਹਨੇ ਆਪਣੇ ਫੈਮਿਲੀ ਡਾਕਟਰ ਨੂੰ ਫੋਨ ਕਰਕੇ ਸੀਰਤ ਦੀ ਦਵਾਈ ਜਿਹੜੀ ਪਹਿਲਾਂ ਤੋਂ ਹੀ ਘਰੇ ਰੱਖੀ ਸੀ ਕਿਵੇਂ ਦੇਣੀ ਆ ਪੁੱਛ ਲਿਆ ਤੇ ਡਾਕਟਰ ਦੇ ਦੁਕਾਨ ਤੇ ਪਹੁੰਚਣ ਦਾ ਟਾਈਮ ਪਤਾ ਕਰ ਲਿਆ। ਪਰਮਿੰਦਰ ਕਿਸੇ ਤਰ੍ਹਾਂ ਸੀਰਤ ਨੂੰ ਵਰਾ ਕੇ ਰਸੋਈ ਵਿੱਚ ਜਲਦੀ-ਜਲਦੀ ਚਾਹ ਤੇ ਦੁੱਧ ਤਿਆਰ ਕਰਕੇ ਬ੍ਰੈਡ ਦੇ ਨਾਲ ਬਟਰ ਜੈਮ ਰੱਖ ਕੇ ਤੇ ਚਾਹ ਵੀ ਥਰਮਸ ਵਿੱਚ ਭਰ ਕੇ ਰੱਖ ਦਿੰਦੀ ਆ। ਫਿਰ ਸੀਰਤ ਦੇ ਲਈ ਦੁੱਧ ਬਿਸਕੁਟ ਲੈ ਕੇ ਕਮਰੇ ਵਿੱਚ ਉਹਨੂੰ ਦਵਾਈ ਦੇਣ ਚਲੀ ਗਈ। ਇੱਕ ਘੰਟੇ ਬਾਅਦ ਹਰਜਿੰਦਰ ਕੌਰ ਰਸੋਈ ਵੇਖਣ ਪਹੁੰਚੀ ਤਾਂ ਟੇਬਲ ਤੇ ਲੱਗਾ ਨਾਸ਼ਤਾ ਵੇਖ ਕੇ ਬੁਖਲਾ ਗਈ ਤੇ ਦੌੜਦੇ ਹੋਏ ਪਰਮਿੰਦਰ ਦੇ ਕਮਰੇ ਵਿੱਚ ਪਹੁੰਚੀ। ਪਰਮਿੰਦਰ, ਤੇਰਾ ਦਿਮਾਗ ਖਰਾਬ ਹੋ ਗਿਆ ਆ, ਹੁਣ ਤੈਨੂੰ ਮੇਰੀ ਗੱਲ ਸੁਣਾਈ ਨਹੀਂ ਦਿੰਦੀ? ਇਹ ਕੀ ਬ੍ਰੈਡ ਬਿਸਕੁਟ ਟੇਬਲ ਤੇ ਰੱਖ ਕੇ ਚਾਹ ਥਰਮਸ ਵਿੱਚ ਭਰ ਕੇ ਰੱਖ ਦਿੱਤੀ ਆ? ਮੈਂ ਤੈਨੂੰ ਪਨੀਰ ਦੇ ਪਕੌੜੇ ਬਣਾਉਣ ਨੂੰ ਬੋਲਿਆ ਸੀ ਨਾ, ਹੁਣ ਕੀ ਸਾਨੂੰ ਦੋ ਵਕਤ ਦਾ ਖਾਣਾ ਵੀ ਨਹੀਂ ਖਵਾ ਸਕਦੀ? ਅਸੀਂ ਵੀ ਬੱਚੇ ਪੈਦਾ ਕੀਤੇ ਆ ਤੇ ਸਾਰੇ ਕੰਮ ਵੀ ਘਰ ਦੇ ਕਰੀਦੇ ਸੀ। ਬਿਨਾਂ ਸੋਚੇ ਸਮਝੇ ਆਪਣੀ ਬਹੂ ਤੇ ਚਲਾਉਂਦੀ ਹੋਈ ਹਰਜਿੰਦਰ ਕੌਰ ਬੋਲੀ। ਮੰਮੀ ਜੀ ਮਾਫ ਕਰ ਦਿਓ, ਮੈਂ ਭੁੱਲ ਗਈ ਸੀ, ਬਾਕੀ ਮੈਂ ਸਾਰਾ ਕੁਝ ਬਣਾ ਕੇ ਟੇਬਲ ਤੇ ਰੱਖ ਦਿੱਤਾ ਆ। ਤੁਸੀਂ ਵੇਖੋ ਨਾ ਸੀਰਤ ਨੂੰ ਕਿੰਨਾ ਬੁਖਾਰ ਆ, ਹੁਣ ਇਹ ਦਵਾਈ ਦੇ ਕੇ ਠੰਡੇ ਪਾਣੀ ਦੀ ਪੱਟੀ ਹੀ ਬਦਲ ਰਹੀ ਆ। ਹੁਣ ਇਹਨੂੰ ਕੀ ਹੋਇਆ? ਕੱਲ ਤੱਕ ਤਾਂ ਇਹ ਛਾਲਾਂ ਮਾਰ ਰਹੀ ਸੀ। ਤੇ ਤੂੰ ਵੀ ਨਾ ਬਹੂ, ਬੱਚੇ ਤਾਂ ਬਿਮਾਰ ਪੈਂਦੇ ਹੀ ਰਹਿੰਦੇ ਆ, ਤਾਂ ਕੀ ਉਹਦੇ ਚੱਕਰ ਵਿੱਚ ਘਰ ਵਾਲਿਆਂ ਨੂੰ ਭੁੱਖਾ ਮਾਰ ਦੇਂਗੀ? ਤੇ ਤੂੰ ਤਾਂ ਜ਼ਰਾ ਵੀ ਨਹੀਂ ਸੋਚਿਆ ਤੇਰੀ ਗਰਭਵਤੀ ਨਨਾਣ ਘਰੇ ਆਈ ਹੋਈ ਆ, ਉਹਦੀ ਸੇਵਾ ਕਰਾਂ, ਪਰ ਨਹੀਂ, ਤੂੰ ਤਾਂ ਇੱਥੇ ਬਹਾਨਾ ਬਣਾ ਕੇ ਆਰਾਮ ਨਾਲ ਬੈਠੀ ਆ।
ਪਰਮਿੰਦਰ ਦੀ ਨਨਾਣ ਪਿਛਲੇ ਇੱਕ ਮਹੀਨੇ ਤੋਂ ਪੇਕੇ ਆਈ ਹੋਈ ਸੀ। ਉਦੋਂ ਤੋਂ ਉਹਦੀ ਸੱਸ ਪੂਰੀ ਤਰ੍ਹਾਂ ਆਪਣੀ ਧੀ ਦੀ ਸੇਵਾ ਵਿੱਚ ਲੱਗੀ ਆ। ਆਪਣੇ ਨਾਲ ਉਹਨੇ ਬਹੂ ਨੂੰ ਵੀ ਲਾ ਕੇ ਰੱਖਿਆ ਆ। ਉਹਦੇ ਲਈ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਵਾਉਂਦੀ ਆ ਤੇ ਹਰ ਟਾਈਮ ਫਰਮਾਇਸ਼ਾਂ ਕਰਦੀ ਰਹਿੰਦੀ ਆ, ਬਿਨਾਂ ਇਹ ਸੋਚੇ ਸਮਝੇ ਕਿ ਪਰਮਿੰਦਰ ਦੀ ਚਾਰ ਸਾਲਾਂ ਦੀ ਛੋਟੀ ਜਿਹੀ ਬੱਚੀ ਆ, ਉਹਦੀ ਦੇਖਭਾਲ ਦੇ ਨਾਲ ਰਸੋਈ ਦੀ ਜ਼ਿੰਮੇਵਾਰੀ ਵੀ ਉਸੇ ਦੀ ਆ। ਹੁਣ ਉਹ ਘਰ ਦੇ ਜੀਆਂ ਦੇ ਨਾਲ ਨਨਾਣ ਦੀ ਦੇਖਭਾਲ ਵੀ ਕਰ ਰਹੀ ਸੀ, ਜਿਸ ਕਰਕੇ ਉਹਦੀ ਜ਼ਿੰਮੇਵਾਰੀ ਬਹੁਤ ਵੱਧ ਗਈ ਸੀ। ਫਿਰ ਵੀ ਸੱਸ ਦੇ ਅੱਗੇ ਉਹ ਚੁੱਪਚਾਪ ਸਾਰੇ ਕੰਮ ਕਰ ਰਹੀ ਸੀ। ਪਰ ਅੱਜ ਸੀਰਤ ਦੀ ਸਿਹਤ ਖਰਾਬ ਹੋਣ ਤੇ ਉਹਨੂੰ ਕਾਫੀ ਮਾਨਸਿਕ ਤਣਾਅ ਹੋ ਰਿਹਾ ਸੀ। ਮੰਮੀ ਜੀ, ਹੁਣ ਜਿਹੜਾ ਕੁਝ ਮੈਂ ਬਣਾ ਦਿੱਤਾ ਆ ਨਾ, ਕਿਰਪਾ ਕਰਕੇ ਖਾ ਲਓ। ਦੁਪਹਿਰੇ ਕੋਸ਼ਿਸ਼ ਕਰੂੰਗੀ ਕਿ ਦੀਦੀ ਦੀ ਪਸੰਦ ਦਾ ਸਾਰਾ ਕੁਝ ਬਣਾ ਸਕਾਂ। ਬਿਲਕੁਲ ਨਹੀਂ, ਮੇਰੀ ਧੀ ਦਾ ਜੀ ਕਰ ਰਿਹਾ ਆ, ਤੂੰ ਹੁਣੇ ਜਾ ਕੇ ਬਣਾ। ਉਹ ਹੁਕਮ ਚਲਾਉਂਦੀ ਆ। ਤੇ ਸੀਰਤ ਦਾ ਕੀ, ਪਈ ਰਹਿਣ ਦੇ, ਛੋਟੀ ਨਿਆਣੀ ਆ, ਉਹਦੀ ਗੱਲ ਕੀ ਮੰਨਣੀ। ਅਸੀਂ ਵੀ ਬੱਚਿਆਂ ਦੇ ਨਾਲ ਪੂਰਾ ਪਰਿਵਾਰ ਸੰਭਾਲਿਆ ਆ। ਇਹ ਕੁੜੀ ਤਾਂ ਵੈਸੇ ਵੀ ਡਰਾਮੇ ਕਰਦੀ ਰਹਿੰਦੀ ਆ, ਸਕੂਲ ਨਾ ਜਾਣ ਦੇ ਬਹਾਨੇ ਬਣਾ ਰਹੀ ਹੋਣੀ ਆ। ਕੋਈ ਵੱਡੀ ਗੱਲ ਨਹੀਂ ਆ, ਚੱਲ ਛੇਤੀ ਕਰ, ਮੇਰੀ ਧੀ ਪਕੌੜੇ ਉਡੀਕਦੀ ਆ। ਆਪਣੀ ਦਾਦੀ ਦੀ ਗੱਲ ਸੁਣ ਕੇ ਸੀਰਤ ਨੇ ਆਪਣੀ ਮਾਂ ਦਾ ਹੱਥ ਹੋਰ ਜ਼ੋਰ ਨਾਲ ਫੜ ਲਿਆ। ਨਹੀਂ ਮੰਮੀ, ਤੁਸੀਂ ਕਿਤੇ ਨਹੀਂ ਜਾਓਗੇ, ਤੇ ਜ਼ੋਰ ਨਾਲ ਰੋਣ ਲੱਗੀ। ਫਿਰ ਪਰਮਿੰਦਰ ਨੇ ਉਹਨੂੰ ਚੁੱਪ ਕਰਾਉਂਦੇ ਹੋਏ ਕਿਹਾ, ਪੁੱਤ, ਮੰਮੀ ਕਿਤੇ ਨਹੀਂ ਜਾ ਰਹੀ, ਤੁਹਾਡੇ ਕੋਲ ਹੀ ਆ। ਉਹਦਾ ਹੱਥ ਕੱਸ ਕੇ ਫੜ ਕੇ ਬੋਲੀ ਤੇ ਮਨ ਵਿੱਚ ਸੋਚਣ ਲੱਗੀ, ਆਖਿਰ ਹੋਰ ਕਿੰਨਾ ਬਰਦਾਸ਼ਤ ਕਰਨਾ ਹੋਵੇਗਾ ਤੈਨੂੰ ਪਰਮਿੰਦਰ? ਆਖਿਰ ਕਦੋਂ ਕੋਈ ਤੇਰਾ ਦਰਦ ਸਮਝੂਗਾ? ਜਦੋਂ ਤੂੰ ਪ੍ਰੈਗਨੈਂਟ ਸੀ, ਉਦੋਂ ਵੀ ਤੇਰੀ ਸੱਸ ਤੈਨੂੰ ਇਹ ਬੋਲ ਕੇ ਕੰਮ ਕਰਵਾਉਂਦੀ ਸੀ ਕਿ ਬੱਚੇ ਤਾਂ ਹਰ ਔਰਤ ਪੈਦਾ ਕਰਦੀ ਆ, ਅਸੀਂ ਵੀ ਕੀਤੇ ਆ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ, ਇੰਨੇ ਨਖਰੇ ਕਿਉਂ ਕਰਦੀ ਆ? ਕੰਮ ਕਰੇਂਗੀ, ਹੱਥ ਪੈਰ ਚਲਾਉਂਦੀ ਰਹੇਂਗੀ ਤਾਂ ਬੱਚਾ ਵੀ ਸਿਹਤਮੰਦ ਰਹੂਗਾ। ਏਦਾਂ ਬੈਠੇ ਬੈਠੇ ਤਾਂ ਮੋਟੀ ਹੋ ਜਾਏਂਗੀ, ਨਾਲ ਹੀ ਬੱਚਾ ਵੀ ਆਲਸੀ ਬਣੇਗਾ। ਇਹ ਬੋਲ ਕੇ ਘਰ ਦੇ ਸਾਰੇ ਕੰਮ ਕਰਵਾਉਂਦੀ। ਕਿਸੇ ਦਿਨ ਸਿਹਤ ਜ਼ਿਆਦਾ ਖਰਾਬ ਵੀ ਹੋ ਜਾਂਦੀ ਤਾਂ ਵੀ ਚਾਰ ਗੱਲਾਂ ਸੁਣਾਉਣ ਤੋਂ ਪਿੱਛੇ ਨਹੀਂ ਹਟਦੀ। ਤੇ ਅੱਜ ਇਹ ਸੱਸ ਮਾਂ ਬਣ ਕੇ ਆਪਣੀ ਧੀ ਨੂੰ ਪਲੰਘ ਤੋਂ ਨਹੀਂ ਉਤਰਨ ਦਿੰਦੀ, ਬਿਠਾ ਕੇ ਆਪਣੇ ਹੱਥਾਂ ਨਾਲ ਖਵਾਉਂਦੀ ਆ। ਉਹਦਾ ਦਰਦ ਇਹਨੂੰ ਵਿਖਾਈ ਦਿੰਦਾ ਆ। ਜੇ ਇਹਨਾਂ ਨੂੰ ਕੁਝ ਨਹੀਂ ਵਿਖਾਈ ਦਿੰਦਾ ਤਾਂ ਮੈਨੂੰ ਵੀ ਸਾਰੀਆਂ ਚੀਜ਼ਾਂ ਕਿਉਂ ਵਿਖਾਈ ਦੇਣੀਆਂ ਚਾਹੀਦੀਆਂ ਨੇ? ਕੱਲ੍ਹ ਮੈਂ ਆਪਣੇ ਲਈ ਕੁਝ ਨਹੀਂ ਬੋਲ ਪਾਈ ਸੀ, ਪਰ ਅੱਜ ਮੈਂ ਆਪਣੀ ਧੀ ਦੇ ਲਈ ਤਾਂ ਜ਼ਰੂਰ ਲੜਾਂਗੀ, ਚਾਹੇ ਉਹਦੇ ਲਈ ਕਿਸੇ ਨੂੰ ਕਿਉਂ ਨਾ ਨਾਰਾਜ਼ ਕਰਨਾ ਪਵੇ। ਆਖਿਰ ਮੇਰੀ ਪਰੇਸ਼ਾਨੀ ਵੀ ਤਾਂ ਪਰੇਸ਼ਾਨੀ ਹੁੰਦੀ ਆ।
ਚੱਲ ਹੁਣ ਉੱਠ, ਕਿੱਥੇ ਗਵਾਚ ਗਈ ਆ? ਆਪਣੀ ਸੱਸ ਦੀ ਆਵਾਜ਼ ਉਹਦੇ ਕੰਨਾਂ ਵਿੱਚ ਪਈ। ਨਹੀਂ ਮੰਮੀ ਜੀ, ਮੈਂ ਇੱਥੋਂ ਕਿਤੇ ਨਹੀਂ ਹਿੱਲਾਂਗੀ। ਥੋੜੀ ਦੇਰ ਬਾਅਦ ਸੀਰਤ ਨੂੰ ਡਾਕਟਰ ਦੇ ਕੋਲ ਵੀ ਲੈ ਕੇ ਜਾਣਾ ਆ। ਪਰਮਿੰਦਰ, ਤੇਰਾ ਦਿਮਾਗ ਖਰਾਬ ਹੋ ਗਿਆ ਆ? ਹੁਣ ਤੂੰ ਮੇਰੇ ਨਾਲ ਜ਼ਬਾਨ ਚਲਾਏਂਗੀ? ਮੰਮੀ ਜੀ, ਮੈਂ ਕਦੀ ਆਪਣੇ ਆਪਣੇ ਲਈ ਪਿਛਲੇ ਛੇ ਸਾਲਾਂ ਤੋਂ ਨਹੀਂ ਬੋਲੀ, ਪਰ ਅੱਜ ਮੇਰੀ ਧੀ ਦੇ ਲਈ ਜ਼ਰੂਰ ਬੋਲਾਂਗੀ। ਹੁਣ ਤੁਹਾਨੂੰ ਆਪਣੀ ਧੀ ਦੀ ਇੰਨੀ ਚਿੰਤਾ ਆ, ਤਾਂ ਕੀ ਮੈਨੂੰ ਆਪਣੀ ਧੀ ਦੀ ਚਿੰਤਾ ਨਹੀਂ ਹੋਣੀ ਚਾਹੀਦੀ? ਤੁਹਾਡੀ ਧੀ ਤਾਂ ਠੀਕ ਠਾਕ ਚੰਗੀ ਭਲੀ ਆ, ਪਰ ਸੀਰਤ ਤਾਂ ਬੁਖਾਰ ਨਾਲ ਤੜਫ ਰਹੀ ਆ। ਤੁਹਾਡਾ ਕੀ ਆ? ਤੁਸੀਂ ਤਾਂ ਫਿਰ ਪਲਟ ਜਾਓਗੇ। ਪਹਿਲਾਂ ਜਦੋਂ ਮੈਂ ਪ੍ਰੈਗਨੈਂਟ ਸੀ, ਉਦੋਂ ਤੁਸੀਂ ਕਹਿੰਦੇ ਸੀ ਔਰਤ ਨੂੰ ਕੰਮ ਕਰਦੇ ਰਹਿਣਾ ਚਾਹੀਦਾ ਆ, ਪਰ ਹੁਣ ਤੁਸੀਂ ਆਪਣੀ ਪ੍ਰੈਗਨੈਂਟ ਧੀ ਨੂੰ ਤਾਂ ਜ਼ਮੀਨ ਤੇ ਪੈਰ ਵੀ ਨਹੀਂ ਰੱਖਣ ਦਿੰਦੇ। ਕੱਲ ਨੂੰ ਜਦੋਂ ਉਹਦਾ ਬੱਚਾ ਹੋ ਜਾਊਗਾ, ਫਿਰ ਤੁਸੀਂ ਕਹੋਗੇ ਬੱਚੇ ਨੂੰ ਹੱਥਾਂ ਵਿੱਚ ਰੱਖਣਾ ਚਾਹੀਦਾ ਆ, ਗੋਦੀ ਵਿੱਚ ਪਾਲਣਾ ਚਾਹੀਦਾ ਆ। ਤੇ ਮੇਰੀ ਬੱਚੀ ਦਾ ਕੀ? ਜੇ ਉਹਨੂੰ ਕੁਝ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ? ਕੱਲ ਨੂੰ ਫਿਰ ਤੁਸੀਂ ਮੈਨੂੰ ਬੋਲੋਗੇ ਕਿ ਮੈਂ ਆਪਣੀ ਧੀ ਦਾ ਧਿਆਨ ਕਿਉਂ ਨਹੀਂ ਰੱਖਿਆ। ਇਹਦੇ ਨਾਲੋਂ ਚੰਗਾ ਆ ਮੈਂ ਅੱਜ ਤੁਹਾਨੂੰ ਸਾਫ਼-ਸਾਫ਼ ਆਪਣੇ ਦਿਲ ਦੀ ਗੱਲ ਬੋਲਦਾ। ਹਰਜਿੰਦਰ ਕੌਰ ਗੁੱਸੇ ਨਾਲ ਬੋਲੀ, ਪਰਮਿੰਦਰ। ਉਹ ਬੋਲਣ ਵਾਲੀ ਸੀ ਕਿ ਪਿੱਛੇ ਤੋਂ ਉਹਦਾ ਜਵਾਈ ਆ ਕੇ ਬੋਲਿਆ, ਮੰਮੀ ਜੀ, ਇਹ ਕੀ ਕਰ ਰਹੇ ਹੋ? ਮੈਨੂੰ ਨਹੀਂ ਪਤਾ ਸੀ ਤੁਸੀਂ ਇੰਨਾ ਮਿੱਠਾ ਬੋਲਦੇ ਹੋ, ਪਰ ਮਨ ਵਿੱਚ ਇੰਨੀ ਕੜਵਾਹਟ ਭਰੀ ਭਰੀ ਆ। ਤੁਹਾਨੂੰ ਵੇਖਣਾ ਚਾਹੀਦਾ ਆ, ਛੋਟੀ ਜਿਹੀ ਬੱਚੀ ਬੁਖਾਰ ਨਾਲ ਤੜਫ ਰਹੀ ਆ ਤੇ ਤੁਸੀਂ ਹੋ ਕੇ ਭਾਬੀ ਨੂੰ ਫਰਮਾਇਸ਼ਾਂ ਕਰ ਰਹੇ ਹੋ। ਜਦੋਂ ਕਿ ਮੈਂ ਬਾਹਰ ਵੇਖਿਆ, ਉਹਨਾਂ ਨੇ ਪੂਰੀ ਟੇਬਲ ਤੇ ਨਾਸ਼ਤਾ ਰੱਖ ਦਿੱਤਾ ਆ। ਕੀ ਤੁਹਾਨੂੰ ਸਿਰਫ ਆਪਣੀ ਧੀ ਦਾ ਖਿਆਲ ਆ, ਆਪਣੇ ਪੁੱਤ ਦੀ ਧੀ ਦਾ ਨਹੀਂ? ਮੈਂ ਇੱਥੇ ਤੁਹਾਨੂੰ ਸਾਰਿਆਂ ਨੂੰ ਮਿਲਣ ਆਇਆ ਸੀ, ਪਰ ਤੁਹਾਡੀ ਗੱਲ ਸੁਣ ਕੇ ਮੈਂ ਬਹੁਤ ਦੁਖੀ ਹੋਇਆ। ਚਲੋ ਭਾਬੀ ਜੀ, ਮੈਂ ਕਾਰ ਲਿਆਇਆ ਆ, ਹੁਣ ਸੀਰਤ ਨੂੰ ਡਾਕਟਰ ਦੇ ਕੋਲ ਲੈ ਕੇ ਚੱਲਦੇ ਆ। ਵੀਰ ਜੀ ਵੀ ਘਰੇ ਨਹੀਂ ਆ, ਛੋਟੇ ਬੱਚੇ ਦਾ ਮਾਮਲਾ ਆ, ਬਾਹਰ ਤੁਸੀਂ ਵੇਖ ਰਹੇ ਹੋ ਕਿੰਨੀਆਂ ਬਿਮਾਰੀਆਂ ਫੈਲ ਰਹੀਆਂ ਆ। ਸਾਨੂੰ ਜਰਾ ਵੀ ਦੇਰ ਲਾਪਰਵਾਹੀ ਨਹੀਂ ਕਰਨੀ ਚਾਹੀਦੀ। ਬੋਲ ਕੇ ਸੀਰਤ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ। ਉਦੋਂ ਹੀ ਸ਼ੋਰ ਸ਼ਰਾਬਾ ਸੁਣ ਕੇ ਹਰਲੀਨ ਵੀ ਉੱਥੇ ਪਹੁੰਚ ਗਈ। ਫਿਰ ਉਹਦੇ ਘਰ ਵਾਲੇ ਨੇ ਉਹਨੂੰ ਕਿਹਾ, ਹਰਲੀਨ, ਮੈਂ ਸੀਰਤ ਨੂੰ ਡਾਕਟਰ ਦੇ ਕੋਲ ਦਿਖਾ ਕੇ ਲਿਆਉਂਦਾ ਹਾਂ, ਤੂੰ ਆਪਣਾ ਬੈਗ ਪੈਕ ਕਰ ਲਾ ਤੇ ਮੇਰੇ ਨਾਲ ਘਰ ਚੱਲ। ਪੁੱਤ, ਤੁਸੀਂ ਤਾਂ ਗੁੱਸਾ ਹੀ ਕਰ ਗਏ। ਤੁਸੀਂ ਹਰਲੀਨ ਨੂੰ ਸਜ਼ਾ ਕਿਉਂ ਦੇ ਰਹੇ ਹੋ? ਆਖਿਰ ਉਹਦੀ ਕੀ ਗਲਤੀ ਆ? ਤੁਸੀਂ ਨਾਰਾਜ਼ ਹੋ ਕੇ ਉਹਨੂੰ ਨਾ ਲੈ ਕੇ ਜਾਓ, ਮੈਂ ਅੱਗੇ ਤੋਂ ਸਾਰਿਆਂ ਦਾ ਧਿਆਨ ਰੱਖੂੰਗੀ। ਮੰਮੀ ਜੀ, ਮੈਂ ਨਾਰਾਜ਼ ਨਹੀਂ ਆ, ਬਸ ਹਾਲਾਤਾਂ ਨੂੰ ਸਮਝ ਰਿਹਾ ਆ। ਇੱਥੇ ਭਾਬੀ ਇਕੱਲੇ ਸੱਤ ਅੱਠ ਜਾਣਿਆਂ ਦਾ ਕੰਮ ਕਰਦੀ ਆ ਤੇ ਸਾਡੇ ਘਰ ਅਸੀਂ ਚਾਰ ਜਾਣੇ ਹੀ ਆ ਤੇ ਕੰਮ ਵਾਲੇ ਵੀ ਆਉਂਦੇ ਆ। ਅਸੀਂ ਹਰਲੀਨ ਦਾ ਚੰਗੀ ਤਰ੍ਹਾਂ ਖਿਆਲ ਰੱਖ ਲਵਾਂਗੇ।
ਹੁਣ ਹਰਲੀਨ ਡਿਲੀਵਰੀ ਦੇ ਬਾਅਦ ਹੀ ਇੱਥੇ ਆਊਗੀ ਤੇ ਤੁਸੀਂ ਚਾਹੋ ਤਾਂ ਕਦੀ ਵੀ ਇਹਨੂੰ ਮਿਲਣ ਉੱਥੇ ਆ ਸਕਦੇ ਹੋ, ਸਾਨੂੰ ਕੋਈ ਪਰੇਸ਼ਾਨੀ ਨਹੀਂ ਆ। ਪਤਾ ਨਹੀਂ ਹਰਜਿੰਦਰ ਕੌਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਜਾਂ ਨਹੀਂ, ਪਰ ਆਪਣੇ ਕੀਤੇ ਤੇ ਪਛਤਾ ਜ਼ਰੂਰ ਰਹੀ ਸੀ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਉਹਨਾਂ ਦੀ ਧੀ ਸਹੁਰੇ ਵਾਪਸ ਜਾ ਰਹੀ ਸੀ। ਜੇ ਉਹ ਥੋੜੇ ਜਿਹੇ ਹੌਸਲੇ ਤੋਂ ਕੰਮ ਲੈਂਦੀ, ਥੋੜਾ ਜਿਹਾ ਵੀ ਆਪਣੀ ਬਹੂ ਤੇ ਪੋਤੀ ਦੇ ਬਾਰੇ ਵਿੱਚ ਸੋਚ ਲੈਂਦੀ, ਤਾਂ ਆਪਣੇ ਜਵਾਈ ਦੀਆਂ ਨਜ਼ਰਾਂ ਵਿੱਚ ਇਸ ਤਰ੍ਹਾਂ ਕਦੀ ਵੀ ਨਾ ਡਿੱਗਦੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।